ਹਾਂਜੀ ਦੋਸਤੋ, ਮੈਂ Gurpyar Singh Bhullar, Bhullar dairy farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਇੱਕ ਆਮ ਪਸ਼ੂ ਪਾਲਕ ਦੇ ਘਰੇ ਗਏ ਹਾਂ ਵੀਰ ਦੇ, ਜ਼ਿਲ੍ਹਾ ਫਰੀਦਕੋਟ, ਪਿੰਡ ਢਿੱਲਵਾਂ ਕਲਾਂ। ਵੀਰ ਨੇ ਗਰੁੱਪਾਂ ਦੇ ਵਿੱਚ ਨਵਾਂ ਐਡ ਹੋਇਆ ਸੀ। ਵੀਰ ਨੂੰ ਕਈ ਚੀਜ਼ਾਂ ਦੀਆਂ ਦੱਸੀਆਂ ਦਾ ਵੀਰ ਨੇ ਆਪਣੇ ਨਾਲ ਸੰਪਰਕ ਕਰਿਆ ਦਾ ਵੀਰ ਨੂੰ ਆਪਾਂ ਜੋ ਦੱਸੀ ਫੀਡ ਦੀ ਮੈਨੇਜਮੈਂਟ ਬਾਰੇ, ਤਾਂ ਇਹ ਮੱਝ ਜਦੋਂ ਹਰਿਆਣੇ 'ਚ ਲੈ ਕੇ ਆਏ ਸੀ ਵੀਰ ਜੀ, ਉਸ ਟਾਈਮ ਉਹ ਕੱਟੀ ਸੀ ਮਗਰ ਜੀ। ਇਹ ਹੁਣ ਸਾਨੂੰ ਇਹ ਨਹੀਂ ਪਤਾ ਵੀ ਪੰਚਾਇਤੀ ਬੁੱਲ ਦੀ ਆ ਕਿ ਘਰ ਦੀ ਆ ਜੀ। ਇਹ ਕੱਟੀ ਆ ਜਿਹੜੀ ਇਹਦੇ ਮਗਰ ਆ sm ਤਿੰਨ ਸੌ ਚੁਰੰਜਾ ਦੀ। ਵੀਰ ਨੇ ਸਿੰਗ ਦਿਖਾਏ ਹੋਏ ਨੇ ਸੈਗ ਦਾ sm ਤਿੰਨ ਸੌ ਚੁਰੰਜਾ। ਇਸ ਵਾਰ ਇਹਦੇ ਮਗਰ ਇਹ ਕੱਟੀ ਹੈ ਜੀ ਸੈਗ ਦੀ ਦਸ ਛੱਤੀ ਚਾਲੀ ਦੀ ਜੀ। ਤੇ ਦੋਸਤੋ, ਆਪਾਂ ਮਹਿੰਗੇ ਮੁੱਲ 'ਚ ਪਸ਼ੂ ਜ਼ਰੂਰ ਖਰੀਦ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਪਸ਼ੂ 'ਚ ਜਾਂ ਉਹਦੇ ਮਾਲਕ 'ਚ ਪੁਰਾਣੇ 'ਚ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਾਂ। ਉਹ ਕਮੀਆਂ ਆਪਣੇ ਖੁਦ 'ਚ ਹੁੰਦੀਆਂ ਨੇ, ਨਾ ਕਿ ਪੁਰਾਣੇ ਪਸ਼ੂ ਪਾਲਕ 'ਚ। ਜਿੰਨਾ ਚਿਰ ਆਪਾਂ ਆਪਦੇ ਪਸ਼ੂ ਨੂੰ ਸਹੀ ਮੈਨੇਜਮੈਂਟ ਦੇ ਨਾਲ ਫੀਡ ਨਹੀਂ ਪਾਵਾਂਗੇ, ਸਹੀ ਰੱਖ ਰਖਾਅ ਨਹੀਂ ਕਰਾਂਗੇ, ਤਾਂ ਪਸ਼ੂ ਕਿਤੇ ਵੀ ਦੁੱਧ ਨਹੀਂ ਵੱਧਦਾ। ਜ਼ਿਆਦਾ ਖਵਾਉਣ ਨਾਲ ਨਹੀਂ, ਘੱਟ ਖਵਾਉਣ ਨਾਲ ਨਹੀਂ, ਸਿਰਫ ਕੀ ਆ ਲੋੜ ਸਮੇਂ 'ਤੇ ਲੋੜ ਦੇ ਪੂਰੀ ਕੀਤੀ ਜਾਵੇ ਤਾਂ ਪਸ਼ੂ ਦੁੱਧ ਜ਼ਿਆਦਾ ਵੱਧਦਾ। ਦੇਖੋ ਜਿਵੇਂ ਕਿ ਹੁਣ ਇਹ ਮੱਝ ਖੜੀ ਆ, ਦੇਖੋ ਚੰਗੀ ਤਰ੍ਹਾਂ ਖਾਧਾ ਪੀਤਾ ਗਾ, ਕੱਚੇ ਥਾਂ 'ਚ ਬੰਨੀ ਹੋਈ ਆ ਵੀਰ ਨੇ, ਜਗਾਲੀ ਕਰ ਰਹੀ ਆ। ਜਗਾਲੀ ਕਰਨ ਦੇ ਨਾਲ ਹੀ ਜਿਸ ਟਾਈਮ ਵੀਰ ਲੈ ਕੇ ਆਇਆ ਸੀ ਇੱਕੀ ਪਲੱਸ ਕੰਡੇ ਦਾ ਤੋਲ ਕੇ ਲੈ ਕੇ ਆਇਆ ਸੀ, ਤਾਂ ਪਿਛਲੇ ਸੂਏ ਵੀਰ ਕੋਲੇ ਸਤਾਰਾਂ ਅਠਾਰਾਂ ਤੇ ਰਹੀ। ਇਸ ਵਾਰ ਫਿਰ ਵੀਰ ਨੇ ਆਪਾਂ ਤੋਂ ਨੁਕਤਾ ਪੁੱਛਿਆ ਤਾਂ ਇਸ ਵਾਰ ਫਿਰ ਵੀਹ ਪਲੱਸ ਤੇ ਚੱਲ ਰਹੀ ਆ। ਤੇ ਵੀਰ ਲੈ ਮਿਲਕਿੰਗ ਤਾਂ ਨਹੀਂ ਕਰਾ ਸਕਦਾ ਕਿਉਂਕਿ ਵੀਰ ਕੋਲੇ ਖਾ ਖੇਤੀ ਦਾ ਕਾਫੀ ਧੰਦਾ ਗਾ, ਜਿਹਦੇ ਕਾਰਨ ਵੀਰ ਨੂੰ ਵਿਹਲ ਨਹੀਂ ਮਿਲਦੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਵੀਰ ਨੇ ਦੇਖੋ, ਵੀਰ ਦੀ ਕੋਠੀ ਦੇਖ ਸਕਦੇ ਹੋ ਤੁਸੀਂ। ਇੱਕ ਕੋਈ ਪਸ਼ੂ ਇਹਦੇ ਕਰਕੇ ਨਹੀਂ ਵੀ ਵੀਰ ਨੇ ਕੋਈ ਆਪਣੀ ਲੋੜ ਦੇ ਅਨੁਸਾਰ ਇੱਕ ਇੱਕ ਆਪਣਾ ਸ਼ੌਂਕ ਪੂਰਾ ਕਰਨ ਵਾਸਤੇ ਹੀ ਵੀਰ ਨੇ ਆਪਣੇ ਘਰੇ ਪਸ਼ੂ ਰੱਖੇ ਹੋਏ ਨੇ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਆਪਣਾ ਸ਼ੌਂਕ ਪੂਰਾ ਕਰਨ ਵਾਸਤੇ ਦੇ ਨਾਲ ਹੀ ਆਪਾਂ ਨੂੰ ਦੁੱਧ ਦਾ ਮੁਨਾਫਾ ਰਹੂਗਾ। ਜਿੰਨਾ ਚਿਰ ਅਸੀਂ ਆਪਦਾ ਸ਼ੌਂਕ ਪੈਦਾ ਨਹੀਂ ਕਰਦੇ, ਉਨਾ ਚਿਰ ਅਸੀਂ ਆਪਣੇ ਪਸ਼ੂਆਂ ਦੇ ਵਿੱਚ ਦੁੱਧ ਦੀ ਬੜ੍ਹੋਤਰੀ ਨਹੀਂ ਕਰ ਸਕਦੇ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਬਾਈ ਜੀ, ਆਪਣਾ ਪਿੰਡ ਤੇ ਨਾਮ ਜ਼ਰੂਰ ਦੱਸੋ ਜੀ।
ਮੇਰਾ ਪਿੰਡ ਢਲਮਾ ਕਲਾਂ ਤੇ ਡਿਸਟ੍ਰਿਕਟ ਫਰੀਦਕੋਟ, ਨੇੜੇ ਕੋਟਕਪੂਰਾ ਬਠਿੰਡਾ ਰੋਡ ਤੇ ਮੇਨ ਰੋਡ ਤੇ।
ਤੇ ਹਾਂਜੀ, ਹਾਂਜੀ ਹਾਂਜੀ। ਬਾਈ ਜੀ, ਤੁਸੀਂ ਇਹ ਚੀਜ਼ ਦਾ ਜ਼ਰੂਰ ਦੱਸੋ ਵੀ ਵੀਰ ਜਿਹੜੀ ਮੈਂ ਤੈਨੂੰ ਸੂਣ ਤੋਂ ਪਹਿਲਾਂ ਇਹਦੀ ਫੀਡ ਦੱਸੀ ਸੀ ਤੇ ਹੁਣ ਤਾਂ ਤੁਹਾਨੂੰ ਕਿੰਨਾ ਕੁ ਬੈਨੀਫਿਟ ਮਿਲਿਆ ਜੀ ਇਹਦੇ ਵਿੱਚ?
ਪੂਰਾ ਫਰਕ ਰਿਹਾ ਜੀ। ਪਹਿਲਾਂ ਥੋੜ੍ਹਾ ਜਿਹਾ ਫੀਡ ਦਾ ਆਮ ਹੀ ਕੰਮ ਸੀਗਾ, ਜਿਹੇ ਜੀ ਬਣਾ ਲਿਆਉਂਦੇ ਸੀ ਜਿਵੇਂ ਆਮ ਫਾਰਮ ਲੈ ਲਾ ਕੇ। ਬਾਕੀ ਜਿਹੜਾ ਤੁਸੀਂ ਦੱਸਿਆ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ, ਉਹ ਬਣਵਾ ਕੇ ਲਿਆਏ ਤੇ ਪੂਰਾ ਫਰਕ ਰਿਹਾ ਜੀ। ਐਤਕੀ ਚਾਰ ਕਿੱਲੋ ਦਾ ਜੰਪ ਵੱਜਿਆ ਜੀ ਪਿਛਲੇ ਸਾਲ ਨਾਲੋਂ, ਤੇ ਬਹੁਤ ਵਧੀਆ ਤਿਆਰ ਹੋਈ ਸੀਗੀ।
ਹਾਂ, ਬਾਈ ਜੀ, ਸਭ ਤੋਂ ਵੱਡੀ ਚੀਜ਼ ਤਾਂ ਆਪਾਂ ਆਪਦੀ ਜੇਬ 'ਚੋਂ ਪਸ਼ੂ ਨੂੰ ਖਵਾ ਸਕਦੇ ਹਾਂ, ਉਹਦਾ ਤਰੀਕਾ ਹੋਣਾ ਚਾਹੀਦਾ। ਤਰੀਕੇ ਦੇ ਨਾਲ ਹੀ ਪਸ਼ੂਆਂ ਦਾ ਅਸੀਂ ਅੱਗੇ ਬੜੋਤਰੀ ਕਰ ਸਕਦੇ ਹਾਂ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਵੀਰ ਜੀ, ਸਾਡੇ ਕੋਲ ਟਾਈਮ ਘੱਟ ਹੋਣ ਦੇ ਕਾਰਨ ਅਸੀਂ ਜਾ ਰਹੇ ਹਾਂ, ਇਹਦੇ ਕਰਕੇ, ਨਹੀਂ ਤਾਂ ਸ਼ਾਮ ਨੂੰ ਅਸੀਂ ਦੋਨਾਂ ਟਾਈਮਾਂ ਦੀ, ਸਵੇਰੇ ਸ਼ਾਮ ਦੀ ਮਿਲਕਿੰਗ ਜ਼ਰੂਰ ਦਿਖਾਉਂਦੇ ਇਸ ਨੂੰ। ਤੇ ਚਲੋ ਵੀਰ ਜੀ ਦਾ ਪ੍ਰਮਾਤਮਾ ਸੁੱਖ ਰੱਖੇ, ਕਿਸੇ ਟਾਈਮ ਤੇ ਆ ਝੋਟੀਆਂ ਦੁੱਧ ਤੇ ਆਉਣਗੀਆਂ ਤਾਂ ਲੈਬ ਮਿਲਕਿੰਗ ਜ਼ਰੂਰ ਕਰਾਵਾਂਗੇ ਇਹਨਾਂ ਦੀ। ਸਤਿ ਸ਼੍ਰੀ ਅਕਾਲ ਜੀ।